ਕੱਟਾ ਕੱਟੀ ਝੋਟੀ ਵੇਚ ਲੋ। ਜਿਹੜੇ ਹਿਸਾਬ ਦੀਆਂ ਉਰੇ ਪਾਥੀਆਂ ਪਈਆਂ ਨੇ ਨਾ, ਐਂ ਲੱਗਦਾ ਵੀ ਇਸੇ ਘਰੋਂ ਗੱਡੀਆਂ ਦੁੱਧ ਦੀਆਂ ਭਰ ਭਰ ਜਾਂਦੀਆਂ ਹੋਣਗੀਆਂ ਡੇਅਰੀ ਨੂੰ। ਕਰਦਿਆਂ ਫਿਰ ਪਤਾ ਸਰਦਾਰ ਤੋਂ। ਕੱਟਾ ਕੱਟੀ ਮੱਝ ਵੇਚ ਲੋ, ਕੱਟੀ ਮੱਝ ਵੇਚ ਲੋ। ਉਹ ਸਰਦਾਰਾ!
ਓਏ ਆ ਜਾ, ਲੰਘਿਆ ਲੰਘਿਆ।
ਕੋਈ ਕੱਟਾ ਮੱਝ ਕੋਈ ਗੈਂ ਗੂੰ ਵੇਚ ਦੇ, ਅਸੀਂ ਵੀ ਪੀ ਲਾਂਗੇ ਦੁੱਧ ਯਾਰ। ਉਹ ਪਹਿਲਾਂ ਗੇਟ ਖੋਲ ਯਾਰ, ਫੇਰ ਕਰਦੇ ਆਂ ਗੱਲ।
ਗੇਟ ਨੂੰ ਭੈਣ ਨਾਲ ਲਾਹੌਰੀ ਗੇਟ ਇਹ ਖੋਲ ਲੈ।
ਉਹ ਸਰਦਾਰਾ, ਕੋਈ ਗੈਂ ਗੂੰ ਹੈਗੀ ਆ ਜਿਹਦੇ ਥੱਲੇ ਦੁੱਧ ਦੱਧ ਵਧੀਆ ਹੋਵੇ?
ਉਹ ਗਊਆਂ ਤਾਂ ਵਾਧੂ ਖੜੀਆਂ ਨੇਗੀਆਂ।
ਲੈ ਕੇ ਚੱਲ ਮੈਨੂੰ ਫਿਰ ਉੱਥੇ।
ਵਾਹ ਓਏ, ਤੇਰੇ ਬਾਗਲ ਚ ਨਹੀਂ ਮੈਂ ਤੈਨੂੰ ਲੈ ਕੇ ਜਾਂਦਾ ਹੈਗਾ, ਉੱਥੇ ਨਜ਼ਰ ਲਾ ਦੇਗਾ ਦੇਖ ਕੇ। ਪਤਾ ਕਿੰਨੀਆਂ ਰਾਜੀ ਗਊਆਂ ਨੇਗੀਆਂ ਆ। ਤਾਹਾਂ ਮਾਰ ਸਕਰੀਨ ਤੇ ਝਾਤੀ ਦੇਖ।
ਦੁੱਧ ਕਿੰਨਾ?
ਪੰਦਰਾਂ।
ਇੰਨਾ ਦਿੰਦੀ ਐ?
ਇਹਨੂੰ ਪਿਆਉਣਾ ਪੈਂਦਾ ਹੈ।